ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਾਡੇ ਪਿੰਡ ਦੀ ਧੀ ਜਿਹੜੀ ਹੈ ਬਰਖਾ ਪੁੱਤਰੀ ਹਰਜਿੰਦਰਪਾਲ, ਉਹਦੀ ਕੱਲ੍ਹ ਸ਼ਾਦੀ ਹੈ। ਤੋ ਸਾਡੀ ਗ੍ਰਾਮ ਪੰਚਾਇਤ ਪਿੰਡ ਸੱਤੋਵਾਲੀ ਵੱਲੋਂ Gram Panchayat sattowali ਕੰਨਿਆ ਦਾਨ ਟਰੱਸਟ ਸ਼ੁਰੂ ਕੀਤਾ ਗਿਆ, ਜਿਹਦੀ ਪੂਰੀ ਰਾਸ਼ੀ ਜਿਹੜੀ ਹੈ ਸਹਾਇਤਾ ਆ ਉਹ ਸ਼੍ਰੀ ਅਨਿਲ ਕੁਮਾਰ ਸ਼ਰਮਾ ਜੀ ਰੈਨਬੋ ਪਬਲਿਕ ਸਕੂਲ ਵੱਲੋਂ ਕੀਤੀ ਜਾ ਰਹੀ ਹੈ। ਇਹ ਉਹਨਾਂ ਵੱਲੋਂ ਫੰਡਿੰਗ ਕੀਤੀ ਜਾਂਦੀ ਹੈ। ਸੋ ਅੱਜ ਅਸੀਂ ਉਹਨਾਂ ਦੇ ਘਰ 5100 ਰੁਪਏ ਦਾ ਜਿਹੜਾ ਆ ਇਹ ਰਾਸ਼ੀ ਦੇਣ ਵਾਸਤੇ, ਸ਼ਗਨ ਦੇਣ ਵਾਸਤੇ ਜਾ ਰਹੇ ਹਾਂ। ਤੋ ਆਓ ਹੁਣ ਦਿਖਾਉਂਦੇ ਹਾਂ ਸਮੂਹ ਗ੍ਰਾਮ ਪੰਚਾਇਤ ਵੱਲੋਂ ਉਹਨਾਂ ਦੇ ਨਾਲ ਅੱਗੇ ਦੀਆਂ ਤਸਵੀਰਾਂ ਜੀ। ਧੰਨਵਾਦ ਜੀ। ਹਾਂਜੀ, ਅੱਜ Gram Panchayat sattowali ਕੰਨਿਆ ਦਾਨ ਟਰੱਸਟ ਵੱਲੋਂ ਬੱਚੀ ਸਾਡੀ ਤੇ ਇਹਨੂੰ ਅਸੀਂ ਜੋ ਸਕੀਮ ਸ਼ੁਰੂ ਕੀਤੀ ਹੈ ਉਹਦੇ ਤਹਿਤ 5100 ਰੁਪਏ ਦਾ ਚੈੱਕ ਦੇਣ ਵਾਸਤੇ ਆਏ ਸੀਗੇ। ਸਾਰੀ ਪੰਚਾਇਤ ਮੌਜੂਦ ਹੈ। ਸੋ ਸਾਡੇ ਵੱਲੋਂ ਸ਼੍ਰੀ ਅਨਿਲ ਕੁਮਾਰ ਸ਼ਰਮਾ ਜੀ ਰੈਨਬੋ ਪਬਲਿਕ ਸਕੂਲ ਦੇ ਚੇਅਰਮੈਨ ਔਰ ਸਾਡੇ ਟਰੱਸਟ ਦੇ ਜਿਹੜੇ ਚੇਅਰਮੈਨ ਨੇ ਉਹਨਾਂ ਦਾ ਬਹੁਤ ਬਹੁਤ ਸਮੂਹ ਪੰਚਾਇਤ ਵੱਲੋਂ ਔਰ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। ਔਰ ਬੇਟੀ ਦੇ ਪਰਮਾਤਮਾ ਮਿਹਰ ਭਰੇ ਹੱਥ ਰੱਖੇ ਔਰ ਆਉਣ ਵਾਲਾ ਇਹਦਾ ਜੀਵਨ ਜਿਹੜਾ ਸੁਖੀ ਭਰਿਆ ਰਵੇ। ਔਰ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।